ਅੱਛਾ।
ਆਹ ਵੇਖ ਲਓ ਬਾਈ, ਕਾਲਾ ਨੂਣ ਇਸ ਤਰੀਕੇ ਨਾਲ ਤਿਆਰ ਹੁੰਦਾ ਇੱਥੇ। ਆਪਾਂ ਐਵੇਂ ਸਮਝੀ ਗਏ ਵੀ ਪਹਾੜਾਂ ਚੋਂ ਨਿਕਲਦਾ, ਪਹਾੜਾਂ ਚੋਂ ਨਿਕਲਦਾ ਇਹ, ਆਪਾਂ ਐਵੇਂ ਸਮਝੀ ਗਏ ਹੁਣ ਤੱਕ। ਆਹ ਵੇਖ ਲਓ, ਇਸ ਤਰੀਕੇ ਨਾਲ ਤੌੜਿਆਂ 'ਚ ਤਿਆਰ ਕਰਦੇ ਆ। ਆਜੋ ਸਾਰਾ ਪ੍ਰੋਸੀਜਰ ਸਮਝਾਵਾਂ ਤੁਹਾਨੂੰ, ਦਿਖਾਵਾਂ ਕਿਵੇਂ ਤਿਆਰ ਕਰਦੇ ਆ ਇਹਨੂੰ।
ਆਹ ਚੱਕੋ ਪਿੰਡਾਂ ਵਾਲਿਓ, ਕਾਲਾ ਨੂਣ ਜਿਹੜਾ ਬਣਦਾ ਨਾ ਆਪਣੇ ਆਮ ਘਰਾਂ 'ਚ ਆਉਂਦਾ, ਉਹ ਤੁਹਾਨੂੰ ਦਿਖਾਉਣਾ ਬਾਈ ਕਿਵੇਂ ਤਿਆਰ ਕਰਦੇ ਆ ਕਾਲਾ ਨਮਕ। ਇਹ ਆਹ ਦੇਖੋ, ਆਹ ਤੌੜਿਆਂ 'ਚ ਤੁਹਾਨੂੰ ਪਿਆ ਐਂ ਲੱਗਦਾ ਹੋਊ ਵੀ ਮੈਨੂੰ ਪਹਿਲਾਂ ਵੀ ਨਹੀਂ ਪਤਾ ਸੀਗਾ ਵੀ ਨੂਣ ਆ। ਤੇ ਆਹ ਵੇਖੋ, ਆਹ ਨਾ ਚਿੱਟਾ ਨੂਣ ਆ ਬਾਈ, ਇੱਥੇ ਆਹ ਪਿਆ, ਆਹ ਗੱਡੇ ਗੱਟੇ ਆਉਂਦੇ ਇਹਨਾਂ ਕੋਲੇ, ਇੱਥੇ ਬਾਈਆਂ ਕੋਲੇ। ਤੇ ਆਹ ਚਿੱਟਾ ਨੂਣ ਆ ਬਾਈ, ਇਹ ਚਿੱਟੇ ਨੂਣ ਨੂੰ ਹੁਣ ਤਾਂ ਨਾ ਇੱਥੇ ਖਿਲਾਰਿਆ ਪਿਆ ਹੈਗਾ, ਜਿਵੇਂ ਇਹ ਸੁਕਾਉਂਦੇ ਆ ਗਿੱਲਾ ਥੋੜ੍ਹਾ ਜਿਹਾ ਇਹ। ਇਸ ਤੋਂ ਬਾਅਦ ਇਹ ਕੀ ਕਰਦੇ ਹੈਗੇ ਆ, ਮੰਨ ਕੇ ਚੱਲੋ ਵੀ ਆਹ ਤੌੜੇ ਪਏ ਹੈਗੇ ਆ, ਆਹ ਵੇ, ਆਹ ਘੜੇ ਪਏ ਆ ਨਾ, ਇਹ ਘੜੇ ਇਹਨਾਂ ਦੇ ਵਿੱਚ ਕੀ ਕਰਦੇ ਆ, ਉਹ ਚਿੱਟਾ ਨੂਣ ਇਹਦੇ ਵਿੱਚ ਪਾ ਦਿੰਦੇ ਆ, ਇਹਨੂੰ ਭਰ ਦਿੰਦੇ ਆ ਬਾਈ। ਇਹਨਾਂ ਨੂੰ ਭਰਨ ਤੋਂ ਬਾਅਦ ਕੀ ਕਰਦੇ ਆ ਬਾਈ, ਆ ਜਾਓ ਤੁਹਾਨੂੰ ਦਿਖਾਵਾਂ ਇੱਧਰ ਵੀ ਕਾਲਾ ਨੂਣ ਕਿਵੇਂ ਤਿਆਰ ਹੁੰਦਾ ਹੈਗਾ। ਇਹਦੇ 'ਚ ਬਾਈ ਕੋਲਾ ਪਾਉਂਦੇ ਆ ਪਹਿਲਾਂ ਤਾਂ ਥੱਲੇ, ਥੱਲੇ ਕੋਲਾ ਪਾ ਕੇ ਮੁੜ ਕੇ ਕੀ ਕਰਦੇ ਆ, ਉਹ ਤੌੜਿਆਂ ਨੂੰ ਬਾਈ, ਤੌੜਿਆਂ ਦੇ ਵਿੱਚ ਉਹ ਪਾ ਕੇ ਤੇ ਨੂਣ ਚਿੱਟਾ ਤੇ ਉੱਤੇ ਰੱਖ ਦਿੰਦੇ ਆ ਇਹਦੇ ਉੱਪਰ। ਰੱਖਣ ਤੋਂ ਬਾਅਦ ਜਿਹੜੇ ਆਹ ਢੱਕਣ ਪਏ ਆ, ਆਹ ਪਏ ਆ ਢੱਕਣ, ਇਹ ਢੱਕਣ ਤੌੜੇ ਦੇ ਉੱਤੇ ਲਾ ਦਿੰਦੇ ਆ, ਬੰਦ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਜਿਹੜੇ ਉਹ ਚੌਰਸ ਜਿਹੇ ਨਹੀਂ ਪਏ ਹੋਵੇ, ਉਹ ਉੱਪਰ ਚੰਗੀ ਤਰ੍ਹਾਂ ਲਾ ਦਿੰਦੇ ਆ ਵੀ ਹਵਾ ਨਾ ਨਿਕਲੇ ਕਿਸੇ ਪਾਸੇ। ਤੇ ਜੋ ਤੌੜੇ ਚਿਣ ਦਿੰਦੇ ਆ ਇਹਦੇ ਵਿੱਚ ਬਾਈ, ਫਿਰ ਕੋਲਾ ਪਾਉਂਦੇ ਆ ਉਹਦੇ ਸਾਈਡਾਂ ਤੇ ਵੀ। ਸਾਈਡ ਤੇ ਕੋਲਾ ਪਾਉਣ ਤੋਂ ਬਾਅਦ ਤੇ ਥੋੜ੍ਹਾ ਥੋੜ੍ਹਾ ਉੱਪਰ ਪਾ ਦਿੰਦੇ ਆ। ਫਿਰ ਇਹ ਮੰਨ ਕੇ ਚੱਲੋ 180 ਡਿਗਰੀ ਸੈਲਸੀਅਸ ਦੀ ਗਰਮੀ ਤੇ ਇਹਨੂੰ ਪਕਾਉਂਦੇ ਆ। ਇਹਨੂੰ ਪਕਾਉਣ ਤੋਂ ਬਾਅਦ ਕੀ ਕਰਦੇ ਆ, ਪਕਾ ਕੇ 24 ਘੰਟੇ ਲੱਗਦੇ ਨੇ ਉਸਤਾਦ?
24 घंटे।
24 ਘੰਟੇ ਲੱਗਦੇ ਆ ਬਾਈ। 24 ਘੰਟੇ 'ਚ ਜਾ ਕੇ ਤੇ ਆਹ ਨੂਣ ਤਿਆਰ ਹੋ ਜਾਂਦਾ ਹੈਗਾ। ਆਹ ਵੇਖੋ, ਆਹ ਨੂਣ।
ये तैयार हुआ है।
ਹਾਂ, ਆਹ ਵੇਖੋ ਯਾਰ, ਮੈਂ ਕਹਿੰਦਾ ਸਿਰਾ ਕਰਾਇਆ ਪਿਆ ਬਾਈ ਨੂਣ। ਇਹ ਤਿਆਰ ਹੈ ਨਾ? ਹਾਂ, ਆਹ ਵੇਖੋ, ਇੱਧਰ ਪੈਕਿੰਗ ਕਰੀ ਜਾਂਦੇ ਹੈਗੇ ਆ।
ये पैकेट 5 किलो का पैकिंग होता है।
ਠੀਕ ਹੈ। ਆਹ ਵੀ, ਆਹ 5 ਕਿਲੋ ਦੀ ਪੈਕਿੰਗ ਹੁੰਦੀ ਆ ਬਾਈ ਇਹਦੀ। ਆਹ ਤੁਹਾਨੂੰ ਦਿਖਾਉਣਾ ਹੈਗਾ। ਇਹ ਆਏਂ ਆ ਵੀ ਤੌੜਿਆਂ ਦੇ ਵਿੱਚੋਂ ਕੱਢ ਕੇ, ਆਹ ਦੇਖੋ ਕਿਵੇਂ ਚਮਕਦਾ।
अच्छा, अच्छा सा लो, अच्छा सा ये लो, इसका बनाओ।
ਹਾਂ, ਆਹ ਵੇ ਬਾਈ, ਆਹਾ ਨੂਣ, ਕਾਲਾ ਨੂਣ ਜਿਹੜਾ ਆਪਾਂ ਕਹਿ ਦਿੰਦੇ ਹੈਗੇ ਆ। ਐਂ ਪੈਕਿੰਗ ਹੁੰਦੀ ਆ ਬਾਈ ਤੇ ਇਸ ਤਰ੍ਹਾਂ ਤਿਆਰ ਹੁੰਦਾ ਇਹ। ਆਹ ਦੇਖ ਲਓ, ਆਪਾਂ ਇਹ ਨਾ ਤੌੜੇ ਸਾਰੇ ਤੌੜਿਆਂ ਤਿਆਰ ਕਰਕੇ ਤੇ ਐਂ ਪਾਈ ਜਾਂਦੇ ਆ ਬਾਈ ਇਹ। ਤੇ ਜੇ ਵੀਡੀਓ ਵਧੀਆ ਲੱਗੀ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।